ਟਕਸਾਲ ਦੀ ਜਿਹੜੀ ਪ੍ਰਾਪਰਟੀ ਆ ਜੀ, ਟਕਸਾਲ ਦੀ ਪ੍ਰਾਪਰਟੀ ਵਿਅਕਤੀਗਤ ਪ੍ਰਾਪਰਟੀ ਨਹੀਂ ਹੈਗੀ।
ਇਹ ਜਿਹੜਾ ਡੇਰਾ ਹੈ ਬਾਬਾ ਜੀ ਦੇ ਨਾਮ ਤੇ ਆ। ਇਹਨਾਂ ਨੇ ਅਦਾਲਤ ਨੂੰ ਗੁੰਮਰਾਹ ਕੀਤਾ ਕਿ ਸ਼ਾਮਲਾਟ ਜ਼ਮੀਨ ਆ, ਜਦ ਕਿ ਆਪਾਂ ਤੁਹਾਨੂੰ ਇਹਦੀ ਫਰਦ ਵੀ ਦੇ ਦਾਂਗੇ।
ਗੁਰਦੇਵ ਜੀ, ਤੁਸੀਂ ਮੱਥਾ ਟੇਕਣ ਆਏ ਹੋ, ਕੀ ਪਰੇਸ਼ਾਨੀ ਆ ਰਹੀ ਹੈ?
ਇਹਨਾਂ ਨੇ ਭਾਈ ਸਾਹਿਬ ਅੰਦਰ ਨੂੰ ਵੜਨ ਨਹੀਂ ਦਿੱਤਾ, ਕਹਿੰਦੇ ਨਹੀਂ ਲੰਘਣਾ।
ਕਿਉਂ?
ਹੋਰ ਗੱਲ ਕੁਛ ਨਹੀਂ, ਇਹੀ ਹੋਈ।
ਵਜ੍ਹਾ ਕੀ ਹੈ?
ਵਜ੍ਹਾ ਇਹਨਾਂ ਨੂੰ ਹੁਣ ਪੁਲਿਸ ਵਾਲਿਆਂ ਨੂੰ ਪਤਾ ਕੀ ਚੀਜ਼ ਬਾਈ।
ਕਦੋਂ ਦੇ ਪਰੇਸ਼ਾਨ ਹੁੰਦੇ ਪਏ?
ਹੈਂ ਜੀ?
ਕਦੋਂ ਦੇ ਪਰੇਸ਼ਾਨ ਹੁੰਦੇ ਪਏ?
ਅਸੀਂ ਘੰਟਾ ਹੋ ਗਿਆ ਆਏ ਨੂੰ ਇੱਥੇ।
ਯਾਨੀ ਪੁਲਿਸ ਵਾਲਿਆਂ ਦਾ ਕਹਿਣਾ ਕਿ ਅੰਦਰ ਨਹੀਂ ਜਾਣ ਦੇਣਾ?
ਨਹੀਂ ਜਾਣ।
ਮੱਥਾ ਟੇਕਣ ਵਾਸਤੇ ਆਏ ਸੀ ਤਾਂ ਉਦੋਂ ਵੀ ਇਹਨਾਂ ਨੇ ਗੇਟ ਗੂਟ ਲਾ ਲਏ ਸੀ। ਗੇਟ ਲਾ ਕੇ ਤਾਂ ਇਹਨਾਂ ਨੇ ਸਾਨੂੰ ਅੰਦਰੋਂ ਕਿਰਪਾਨਾਂ ਦਿਖਾਈਆਂ।
ਇਹ ਤਣਾਅ ਇਹਨਾਂ ਨੇ ਬਣਾਇਆ, ਨਾ ਕਿ ਅਸੀਂ ਬਣਾਇਆ। ਮੈਂ ਕਿਹਾ ਸਥਿਤੀ ਦੇ ਇਸ ਟਾਈਮ ਸਾਨੂੰ ਮਾਰਨ ਦੀਆਂ ਗੱਲਾਂ ਹੋ ਰਹੀਆਂ। ਕਹਿੰਦਾ ਮੈਂ 2 ਮਿੰਟ ਦੋ, ਮੈਂ 2 ਮਿੰਟਾਂ 'ਚ ਆਇਆ।
ਇਹ ਜਿਹੜਾ ਝੰਡਾ ਸਾਹਿਬ ਨੂੰ ਨਿਸ਼ਾਨ ਸਾਹਿਬ ਦੇ ਵਿੱਚ ਕਨਵਰਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿਹੜੀਆਂ ਫੋਟੋ ਪ੍ਰੋਵਾਈਡ ਕਰਾਂਗੇ। ਇੱਥੇ ਲੋਕਾਂ ਦੀ ਬਹੁਤ ਜ਼ਿਆਦਾ ਮਾਨਤਾ ਸੀ, ਇੱਥੇ ਸਿਹਰੇ ਚੜ੍ਹਾ ਕੇ ਜਾਂਦੇ ਸੀ ਲੋਕ।
ਹਾਂਜੀ ਸਰ, ਕੀ ਡੇਰੇ ਦਾ ਰੌਲਾ ਹੈਗਾ ਵਾ, ਕੀ ਚੱਕਰ ਪਿਆ ਕਿ ਇੰਨੀ ਫੋਰਸ ਲਗਾਈ ਗਈ ਹੈਗੀ ਆ? ਉਹ ਤੁਸੀਂ ਕਿਹਾ ਵੀ ਅਸੀਂ ਕੇਸ ਵੀ ਜਿਹੜਾ ਵਾ 32 ਮੈਂਬਰੀ ਕਮੇਟੀ ਦੇ ਹੱਕ ਵਿੱਚ ਆਇਆ ਵਾ, ਕੀ ਕਾਰਨ ਹੈ ਕਿ ਉਸ ਤੋਂ ਬਾਅਦ ਵੀ ਤੁਹਾਨੂੰ ਜਿਹੜਾ ਪੋਜੈਸ਼ਨ ਨਹੀਂ ਦਿੱਤਾ ਜਾ ਰਿਹਾ?
ਸਭ ਤੋਂ ਪਹਿਲਾਂ ਜੀ, ਜੀ ਆਇਆਂ ਨੂੰ ਸਾਡੇ ਪਿੰਡ ਵਿੱਚ, ਸਾਡੇ ਡੇਰਾ ਸਾਹਿਬ ਵਿੱਚ, ਤੇ ਧੰਨਵਾਦ ਸਾਡਾ ਪੱਖ ਸੁਣਨ ਲਈ। ਤੇ ਗੱਲ ਵੀਰ ਜੀ ਇਦਾਂ ਆ ਕਿ ਇਹ ਸਾਡਾ ਕੇਸ ਜਿਹੜਾ ਸੀ 2018 ਦੇ ਵਿੱਚ ਇਹਨਾਂ ਨੂੰ ਇੱਕ ਆਰਜੀ ਸੇਵਾ ਸੌਂਪੀ ਸੀ, ਉਹ ਵੀ ਇੱਕ ਗੁੱਟ ਨੇ, ਸਾਡੇ ਪਿੰਡ ਦੀ ਪੰਚਾਇਤ ਨੇ। ਉਹ ਇੱਕ ਐਫੀਡੇਵਿਟ ਲਿਖ ਕੇ ਦਿੱਤਾ ਸੀ ਉਹਨਾਂ ਨੂੰ, ਤੇ ਉਹਦੇ ਅਗੇਂਸਟ ਇਹਨਾਂ ਨੇ ਦਾਅਵਾ ਜਿਹੜਾ ਨਾ ਉਹ ਕੋਰਟ ਵਿੱਚ ਪੇਸ਼ ਕੀਤਾ ਸੀ। ਸਾਡੇ ਪਿੰਡ ਦੇ 21 ਜਿਹੜੇ ਮੋਹਤਬਰ ਸੱਜਣ ਆ, ਉਹਦੇ ਵਿੱਚ ਜਿੱਦਾਂ ਮੇਰਾ ਨਾਮ ਵੀ ਆਉਂਦਾ ਆ, ਇੱਥੇ ਕਾਫੀ ਜਣੇ ਹੈਗੇ ਆ। ਉਹ ਜਿਹੜਾ ਸਾਡਾ ਕੇਸ ਸੀਗਾ, ਇਨ ਬਿਟਵੀਨ ਉਹਦਾ ਇੱਕ ਛੋਟਾ ਜਿਹਾ ਫੈਸਲਾ ਆਇਆ ਸੀਗਾ ਕਿ ਉਸ ਐਫੀਡੇਵਿਟ ਨੂੰ ਵੀ ਜੱਜ ਸਾਹਿਬ ਨੇ, ਮਾਨਯੋਗ ਅਦਾਲਤ ਨੇ ਉਹ ਕੈਂਸਲ ਕਰਤਾ ਸੀ। ਜਿਹੜਾ ਮਤਾ ਪਾਇਆ ਗਿਆ ਸੀ, ਉਹਨੂੰ ਵੀ ਡਿਸਮਿਸ ਕਰ ਦਿੱਤਾ ਸੀ। ਉਹਦੇ ਵਿੱਚ ਇੱਕ ਡਿਸੀਜਨ ਦੇ ਵਿੱਚ ਇੱਕ ਲਿਖਿਆ ਸੀਗਾ ਕਿ ਕੋਈ ਵੀ ਪੰਚਾਇਤ, ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਕਿ ਇਹ ਜਿਹੜਾ ਡੇਰਾ ਹੈ ਬਾਬਾ ਜੀ ਦੇ ਨਾਮ ਤੇ ਆ, ਬਾਬਾ ਜੀ ਦੇ ਨਾਮ ਤੇ ਜ਼ਮੀਨ ਆ, ਇਹਦੇ ਵਿੱਚ ਕੋਈ ਸ਼ਾਮਲਾਟ ਜ਼ਮੀਨ ਨਹੀਂ ਹੈਗੀ। ਇਹਨਾਂ ਨੇ ਅਦਾਲਤ ਨੂੰ ਗੁੰਮਰਾਹ ਕੀਤਾ ਕਿ ਸ਼ਾਮਲਾਟ ਜ਼ਮੀਨ ਆ, ਜਦ ਕਿ ਆਪਾਂ ਤੁਹਾਨੂੰ ਇਹਦੀ ਫਰਦ ਵੀ ਦੇ ਦਾਂਗੇ। ਇਹ ਬਾਬਾ ਜੀ ਦੇ ਨਾਮ ਤੇ ਆ। ਕੁਛ ਜ਼ਮੀਨ ਜਿਹੜੀ ਹੈਗੀ ਆ 2-3 ਕਨਾਲ, ਉਹ ਹੈਗੀ ਆ ਦਾਨ ਵਾਲੀ, ਠੀਕ ਹੈ ਜੀ। ਇਹ ਸਾਰੀ ਬਾਬਾ ਜੀ ਦੀ ਖੁਦ ਦੀ ਜ਼ਮੀਨ ਆ। ਤੇ ਜੱਜ ਸਾਹਿਬ ਨੇ ਇਹ ਫੈਸਲਾ ਦਿੱਤਾ ਸੀ ਕਿ ਅਦਾਲਤ ਜਿਹੜੀ ਆਪਣਾ ਪੰਚਾਇਤ ਆ, ਉਹ ਸਿਰਫ ਔਰ ਸਿਰਫ ਇਹਦੀ ਦੇਖ ਰੇਖ ਕਰ ਸਕਦੀ ਆ, ਨਾ ਕਿ ਕਿਸੇ ਥਰਡ ਬੰਦੇ ਨੂੰ ਉਹਦਾ ਹੈਂਡਓਵਰ ਕਰ ਸਕਦੀ ਆ। ਠੀਕ ਹੈ, ਅਸੀਂ ਸੇਵਾ ਦਿੱਤੀ ਸੀ। ਉਸ ਤੋਂ ਬਾਅਦ ਜਦੋਂ ਸਾਡੇ ਤੇ ਕੇਸ ਹੋਇਆ, ਉਹਦੇ ਬਾਅਦ ਜਿਹੜਾ ਇਨ ਬਿਟਵੀਨ ਅਸੀਂ ਉਦੋਂ ਵੀ ਮੱਥਾ ਟੇਕਣ ਆਏ ਸੀ, ਮੱਥਾ ਟੇਕਣ ਵਾਸਤੇ ਆਏ ਸੀ, ਤਾਂ ਉਦੋਂ ਵੀ ਇਹਨਾਂ ਨੇ ਗੇਟ ਗੂਟ ਲਾ ਲਏ ਸੀ। ਗੇਟ ਲਾ ਕੇ ਤਾਂ ਇਹਨਾਂ ਨੇ ਸਾਨੂੰ ਅੰਦਰੋਂ ਕਿਰਪਾਨਾਂ ਦਿਖਾਈਆਂ, ਜਦ ਕਿ ਸਾਨੂੰ ਇਹ ਗੱਲ ਕਹਿ ਦਿੱਤੀ ਗਈ ਕਿ ਇਹ ਬੰਦੇ ਸਾਡੇ ਤੇ ਥ੍ਰੈਟ ਕਰਦੇ ਆ। ਓਕੇ ਜੀ। ਉਸ ਤੋਂ ਬਾਅਦ ਉਹਨਾਂ ਨੂੰ ਸਟੇ ਲੈ ਲਿਆ ਸੀ। ਅਸੀਂ ਉਹਨੂੰ ਸੈਸ਼ਨ ਦੇ ਵਿੱਚ ਸਟੇ ਨੂੰ ਚੈਲੰਜ ਕੀਤਾ, ਉਹ ਸਟੇ ਵੀ ਸਾਡੇ ਪੱਖ 'ਚ ਗਿਆ ਸੀ, ਮਤਲਬ ਉਹ ਸਟੇਟਸ ਕੋ ਟੁੱਟ ਗਿਆ ਸੀ। ਉਸ ਤੋਂ ਬਾਅਦ ਫਿਰ ਜਿਹੜਾ ਲੋ ਕੋਰਟ ਦੇ ਵਿੱਚ ਇਹ ਜਿਹੜਾ ਸਟੇਟਸ ਜਿਹੜਾ ਟੁੱਟਾ ਸੀਗਾ, ਉਸ ਤੋਂ ਬਾਅਦ ਇਹ ਗਏ ਹਾਈ ਕੋਰਟ ਦੇ ਵਿੱਚ ਦਮਦਮੀ ਟਕਸਾਲ, ਤੇ ਹਾਈ ਕੋਰਟ ਦੇ ਵਿੱਚੋਂ ਇਹ ਉਹ ਸਟੇਟਸ ਨੂੰ ਬਹਾਲ ਕਰਾ ਲਿਆ। ਫਿਰ ਸਾਡੇ ਬੰਦੇ ਗਏ ਸੁਪਰੀਮ ਕੋਰਟ ਦੇ ਵਿੱਚ। ਸੁਪਰੀਮ ਕੋਰਟ ਨੇ ਇੱਕ ਫੈਸਲਾ ਦਿੱਤਾ ਕਿ ਅਸੀਂ ਹਾਈ ਕੋਰਟ ਦੇ ਫੈਸਲੇ ਨੂੰ ਅਪੋਜ਼ ਨਹੀਂ ਕਰਾਂਗੇ, ਪਰ ਜਿਹੜਾ ਤੁਹਾਡਾ ਲੋ ਕੋਰਟ ਦੇ ਵਿੱਚ ਜਿਹੜਾ ਕੇਸ ਚੱਲਦਾ ਹੈਗਾ, ਉਹਨੂੰ ਇੰਸਟਰਕਸ਼ਨ ਕਰਤੀ ਮਾਨਯੋਗ ਅਦਾਲਤ ਨੂੰ ਸੁਪਰੀਮ ਕੋਰਟ ਨੇ ਕਿ ਤੁਸੀਂ ਉਹ ਜਿਹੜਾ ਫੈਸਲਾ ਉਹ 6 ਮਹੀਨੇ ਦੇ ਅੰਦਰ ਅੰਦਰ ਉਸ ਚੀਜ਼ ਨੂੰ ਮਤਲਬ ਉਹਦਾ ਫੈਸਲਾ ਦਿਓ। ਉਸ ਤੋਂ ਬਾਅਦ ਜੀ ਅਸੀਂ ਫਿਰ ਜਿਹੜਾ ਲੋ ਕੋਰਟ ਦੇ ਵਿੱਚ ਸਾਡਾ ਚੱਲਦਾ ਸੀਗਾ ਕੇਸ, ਉਹਨੂੰ ਅਸੀਂ ਦੇਖ ਰੇਖ ਕੀਤੀ, ਤਾਂ 17 ਤਰੀਕ ਨੂੰ ਉਹ ਜਿਹੜਾ ਇਹਨਾਂ ਦਾ ਕੀਤਾ ਹੋਇਆ ਦਾਅਵਾ ਕਿ ਅਸੀਂ ਇਸ ਚੀਜ਼ ਦੇ ਦਾਅਵੇਦਾਰ ਹਾਂ, ਅਸੀਂ ਇਸ ਚੀਜ਼ ਤੇ ਕਾਬਜ਼ ਹਾਂ, ਤੇ ਉਹ ਅਦਾਲਤ, ਮਾਨਯੋਗ ਅਦਾਲਤ ਨੇ, ਨਿਚਲੀ ਅਦਾਲਤ ਹੁਸ਼ਿਆਰਪੁਰ ਨੇ ਉਹ ਜਿਹੜਾ ਦਾਅਵਾ ਇਹਨਾਂ ਦਾ ਖਾਰਜ ਕਰ ਦਿੱਤਾ। ਠੀਕ ਹੈ ਜੀ। ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਜੋ ਅਸੀਂ ਲਿਖਤੀ ਦਿੱਤਾ ਸੀ, ਉਹ ਵੀ ਖਾਰਜ ਕਰਤਾ, ਸਾਰਾ ਕੁਝ ਖਾਰਜ ਕਰਤਾ। ਉਸ ਤੋਂ ਬਾਅਦ ਰਾਈਟ ਕਿਹਦਾ ਬਣਦਾ ਸੀ? ਅਦਾਲਤ ਨੇ ਇਹ ਕਹਿਤਾ ਕਿ ਤੁਸੀਂ ਜਿਹੜੀ 32 ਮੈਂਬਰੀ ਕਮੇਟੀ, ਇੱਕ 87 ਦੇ ਵਿੱਚ ਫੈਸਲਾ ਹੋਇਆ ਸੀ, ਜਿਹਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ ਜਿਹੜੀ ਇਸ ਡੇਰੇ ਦੀ ਦੇਖ ਰੇਖ ਪਿੰਡ ਦੀ ਪੰਚਾਇਤ ਵੱਲੋਂ ਤਿੰਨ ਤਿੰਨ ਮੈਂਬਰ ਲੈ ਕੇ, ਮਤਲਬ ਸਾਡੇ ਅੱਠ ਮੈਂਬਰ ਨੇ, ਅੱਠਾਂ ਨੇ ਤਿੰਨ ਤਿੰਨ ਮੈਂਬਰ ਦਿੱਤੇ, ਅੱਠ ਚੌਕਾ 32 ਮੈਂਬਰੀ ਕਮੇਟੀ ਇੱਕ ਬਣਦੀ ਆ। ਠੀਕ ਹੈ ਜੀ। ਉਹਦੇ ਵਿੱਚੋਂ ਮੈਜੋਰਿਟੀ 17 ਮੈਂਬਰਾਂ ਦੀ ਜਿਹੜੇ ਪਾਸੇ ਹੁੰਦੀ, ਉਹ ਆਪਣੀ ਇਹ ਡੇਰੇ ਦੀ ਕਮੇਟੀ ਬਣਾ ਕੇ ਹਰ 2 ਸਾਲ ਬਾਅਦ ਇਹ ਚੇਂਜ ਹੁੰਦੀ ਹੈ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਉਹ 32 ਮੈਂਬਰੀ ਕਮੇਟੀ ਨੂੰ ਬਹਾਲ ਕਰ ਦਿੱਤਾ। ਅਸੀਂ ਉਹ 32 ਮੈਂਬਰੀ ਆਲਰੇਡੀ ਕਮੇਟੀ ਉਹ ਚੁਣ ਵੀ ਚੁੱਕੇ ਹਾਂ ਫਰਵਰੀ 2024 ਨੂੰ, ਔਰ ਅਸੀਂ ਪ੍ਰਸ਼ਾਸਨ ਨੂੰ ਇਹ ਦੇ ਵੀ ਚੁੱਕੇ ਹਾਂ। ਠੀਕ ਹੈ ਜੀ। ਹੁਣ ਸਾਡਾ ਮਸਲਾ ਇਹ ਹੈ ਜੀ ਕਿ ਜਦੋਂ ਵੀ ਇਹ 17 ਤਰੀਕ ਦਾ ਫੈਸਲਾ ਆਇਆ, ਸਾਡਾ ਰਾਈਟ ਬਣਦਾ ਸੀ ਅਸੀਂ ਉਸ ਦਿਨ ਇੱਥੇ, ਕਿਉਂਕਿ ਪਹਿਲਾਂ ਅਸੀਂ ਮੱਥਾ ਟੇਕਣ ਆਏ ਸੀ, ਸਾਡੇ ਥ੍ਰੈਟ ਦੇ ਪਰਚੇ ਹੋਏ ਸੀ, ਹਨਾ, ਉਸ ਦਿਨ ਵੀ ਅਸੀਂ ਨਹੀਂ ਆਏ। ਅਸੀਂ ਫਿਰ ਪ੍ਰਸ਼ਾਸਨ ਅੱਗੇ ਮੰਗ ਕੀਤੀ, ਸਿਵਲ ਪ੍ਰਸ਼ਾਸਨ ਅੱਗੇ, ਪੁਲਿਸ ਪ੍ਰਸ਼ਾਸਨ ਅੱਗੇ, ਵੀ ਸਾਨੂੰ ਇਸ ਚੀਜ਼ ਵਾਸਤੇ ਸਾਡੀ 32 ਮੈਂਬਰੀ ਕਮੇਟੀ ਨੂੰ ਇਹਦਾ ਜਿਹੜਾ ਸੇਵਾ ਸੰਭਾਲ ਬਖਸ਼ੀ ਜਾਵੇ। ਮੈਂ ਕਬਜ਼ਾ ਸ਼ਬਦ ਨਹੀਂ ਯੂਜ਼ ਕਰੂੰਗਾ ਇਸ ਚੀਜ਼ ਦਾ। 32 ਮੈਂਬਰੀ ਜਿਹੜੀ ਕਮੇਟੀ ਆ, ਉਹਨੂੰ ਇਹਦੀ ਸੇਵਾ ਸੰਭਾਲ ਗੁਰਦੁਆਰਾ ਸਾਹਿਬ ਆਪਣੇ ਡੇਰਾ ਬਾਬਾ ਜਵਾਹਰ ਦਾਸ ਜੀ ਦਿੱਤੀ ਜਾਵੇ। ਹੁਣ ਇਹ ਮਸਲਾ ਹੈਗਾ ਜੀ, ਉਹ ਜਿਹੜੀ 32 ਮੈਂਬਰੀ ਕਮੇਟੀ ਆ, ਉਹ ਇਸ ਚੀਜ਼ ਦੀ ਦਾਅਵੇਦਾਰ ਆ ਜਾਂ ਹੱਕਦਾਰ ਆ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਹੁਣ ਇਹ ਜਿਹੜਾ ਪੁਲਿਸ ਪ੍ਰਸ਼ਾਸਨ ਲੱਗਾ ਹੈਗਾ, ਜਿਸ ਦਿਨ ਅਸੀਂ ਡੀਸੀ ਸਾਹਿਬ ਨੂੰ ਵੀ ਮਿਲੇ ਆ ਜੀ, ਐਸਡੀਐਮ ਸਾਹਿਬ ਨੇ ਇੱਥੇ ਜਿੱਦਣ ਇਹ ਫੈਸਲਾ ਆਇਆ ਸੀ 17 ਨੂੰ, ਜਦੋਂ ਅਸੀਂ ਉੱਤੇ ਅਪਰੋਚ ਕੀਤੀ ਤੇ ਮਾਨਯੋਗ ਡੀਸੀ ਸਾਹਿਬ ਨੇ ਐਸਡੀਐਮ ਸਾਹਿਬ ਦੇ ਹੁਕਮਾਂ ਦੇ ਨਾਲ ਧਾਰਾ 145, 164, 165 ਲਾ ਕੇ ਇੱਥੇ ਰਿਸੀਵਰ ਨੂੰ ਅਪੁਆਇੰਟ ਕੀਤਾ ਜੀ। ਬੀਡੀਪੀਓ ਸਾਹਿਬ ਭੁੰਗਾ ਦਿਲਪ੍ਰੀਤ ਜੀ, ਉਹਨਾਂ ਨੂੰ ਇੱਥੇ, ਮਤਲਬ ਇੱਥੇ ਅਪੁਆਇੰਟ ਕਰ ਦਿੱਤਾ। ਉਹ ਆਏ ਜੀ, ਉਹਨਾਂ ਨੇ ਸਾਰੇ ਗੋਲਕਾਂ ਨੂੰ ਜਿੰਦੇ ਲਾਤੇ, ਸੀਲਾਂ ਲਾਤੀਆਂ, ਸੀਲਾਂ ਤੁਸੀਂ ਹੁਣ ਵੀ ਦੇਖ ਸਕਦੇ ਆ ਲੱਗੀਆਂ ਹੋਈਆਂ। ਓਕੇ ਜੀ। ਉਸ ਤੋਂ ਬਾਅਦ ਫਿਰ ਇਹਨਾਂ ਨੇ ਉਸ 145 ਧਾਰਾ ਨੂੰ ਹਾਈ ਕੋਰਟ ਦੇ ਵਿੱਚ ਚੈਲੰਜ ਕੀਤਾ।
145 ਦੇ ਵਿੱਚ ਕੀ ਲਿਖਿਆ ਸੀਗਾ ਕਿ ਪਿੰਡ ਵਾਲਾ 32 ਮੈਂਬਰੀ ਕਮੇਟੀ ਪਲੱਸ ਦਮਦਮੀ ਟਕਸਾਲ, ਇਹ ਦੋਨਾਂ ਦਾ ਹੱਕ ਜਿਹੜਾ ਉਹ ਉਹਨਾਂ ਨੇ ਖਾਰਜ ਕਰ ਦਿੱਤਾ। ਸਰਕਾਰ ਵਿੱਚ ਇਨਵੋਲਵ ਹੋ ਗਈ, ਬੀਡੀਪੀਓ ਸਾਹਿਬ ਆ ਕੇ ਗੋਲਕਾਂ ਖੋਲ੍ਹਣਗੇ, ਜੋ ਵੀ ਇੱਥੇ ਦਾ ਦੇਖ ਰੇਖ ਸਾਰਾ ਸੇਵਾ ਸੰਭਾਲ ਉਹ ਕਰਨਗੇ। ਉਸ ਤੋਂ ਬਾਅਦ ਅਸੀਂ ਫਿਰ ਇੱਕ ਐਪਲੀਕੇਸ਼ਨ ਦਿੱਤੀ ਵੀ ਚਲੋ ਠੀਕ ਹੈ, ਜਿਵੇਂ ਇਹ ਕਰਦੇ ਆ ਨਾਲ ਅਸੀਂ ਵੀ, ਸਾਨੂੰ ਵੀ ਥੋੜ੍ਹਾ ਰਾਈਟ ਦਿੱਤਾ ਜਾਵੇ ਵੀ ਅਸੀਂ ਵੀ ਸੇਵਾ ਕਰਾਂਗੇ। ਔਰ ਅਸੀਂ ਇਹ ਸਾਰੇ ਤਨਖਾਹ ਤੇ ਨੇ, ਅਸੀਂ ਸਾਰੇ ਮੁੰਡੇ ਜਿਹੜੇ ਹੁਣ ਵੀ ਅਸੀਂ ਲੰਗਰ ਦੇ ਵਿੱਚ ਸੇਵਾ ਕਰਦੇ ਆ, ਜਿਸ ਦਿਨ ਦੇ ਆਏ ਆ, ਬੀਬੀਆਂ ਸਾਡੀਆਂ ਰੋਟੀਆਂ ਪਕਾ ਰਹੀਆਂ ਹਨਾ, ਉਹ ਸਾਰਾ ਕੁਝ ਕਰ ਰਹੇ ਆ। ਉਸ ਤੋਂ ਬਾਅਦ ਇਹਨਾਂ ਨੇ ਨਿਸ਼ਕਾਮ ਸੇਵਾ ਜਿਹੜੀ ਇਹ ਚੱਲ ਰਹੀ ਆ, ਅਸੀਂ ਰਿਟਨ 'ਚ ਦਿੱਤਾ ਹੋਇਆ, ਅਸੀਂ ਮਤਾ ਪਾ ਕੇ ਦਿੱਤਾ ਹੋਇਆ ਇਹ ਕਿ ਅਸੀਂ ਇਹ ਚੀਜ਼ ਜਿਹੜੀ ਆ ਨਿਸ਼ਕਾਮ ਕਰਾਂਗੇ। ਹੁਣ ਉਸ ਤੋਂ ਬਾਅਦ ਕਿ ਜਦੋਂ ਹਾਈ ਕੋਰਟ, ਮਾਨਯੋਗ ਹਾਈ ਕੋਰਟ ਤੋਂ ਇਹਨਾਂ ਨੇ ਇੱਕ ਉਸ 145 ਨੂੰ ਚੈਲੰਜ ਕਰਕੇ 145 ਧਾਰਾ ਤੁੜਵਾ ਲਈ, ਠੀਕ ਹੈ ਜੀ। ਹੁਣ ਕੀ ਹੈ ਕਿ ਰਿਸੀਵਰ ਦਾ ਵਿੱਚ ਉਹ ਕੰਮ ਖਤਮ ਹੋ ਗਿਆ। ਹੁਣ ਜਿਹੜੀ ਦਾਅਵੇਦਾਰ ਆ ਉਹ ਸਾਡੀ 32 ਮੈਂਬਰੀ ਕਮੇਟੀ ਆ। ਸਾਡੀ ਇਹ ਮਾਨਯੋਗ ਸਿਵਲ ਪ੍ਰਸ਼ਾਸਨ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ ਇੱਕ ਰਿਕੁਐਸਟ ਆ ਹੱਥ ਜੋੜ ਕੇ ਸਾਡੇ ਸਾਰੇ ਪਿੰਡ ਵੱਲੋਂ ਕਿ ਅਸੀਂ ਇਸ, ਮਤਲਬ ਸਾਡਾ ਕੋਈ ਇਹ ਰੋਸ ਮੁਜ਼ਾਹਰਾ ਨਹੀਂ ਹੈਗਾ, ਸਾਡੀ ਇੱਕ ਮੰਗ ਆ, ਸਾਡਾ ਇੱਕ ਰਾਈਟ ਆ ਕਿ ਜਿਹੜਾ ਇਹ ਸਾਡਾ ਹੱਕ ਆ, ਸਾਡਾ 32 ਮੈਂਬਰੀ ਕਮੇਟੀ ਨੂੰ ਇਹ ਡੇਰਾ ਸਾਹਿਬ ਦੀ ਸੇਵਾ ਸੰਭਾਲ ਸਾਨੂੰ ਦੁਬਾਰਾ ਤੋਂ ਦਿੱਤੀ ਜਾਵੇ।
ਪ੍ਰਸ਼ਾਸਨ ਵੱਲੋਂ ਹੁਣ ਕੀ ਕਿਹਾ ਗਿਆ ਤੁਹਾਨੂੰ?
ਪ੍ਰਸ਼ਾਸਨ ਵੱਲੋਂ ਇਦਾਂ ਜੀ, ਹੁਣ ਅੱਜ ਦੀ ਛੁੱਟੀ ਸੀਗੀ, ਹੋਪ ਸੋ ਅਸੀਂ ਰਿਕੁਐਸਟ ਕੀਤੀ ਹੋਈ ਆ, ਐਪਲੀਕੇਸ਼ਨ ਪਾਈ ਹੋਈ ਆ, ਹੋਪ ਸੋ ਇੱਕ ਵਧੀਆ ਰਿਸਪੌਂਸ ਆਊਗਾ ਜੀ।
ਹਾਂਜੀ ਸਰ, ਕੀ ਪੰਗਾ ਪਿਆ ਤੁਹਾਡਾ ਜਿਹੜਾ ਵਾ ਡੇਰਾ ਵਿਵਾਦ, ਕੀ ਡੇਰਾ ਹੋਇਆ, ਕਿਉਂ ਕਿੱਦਾਂ, ਕਿਉਂ ਇਹਨਾਂ ਨੇ ਕਬਜ਼ਾ ਕੀਤਾ ਵਾ?
ਸਰ ਦੇਖੋ, ਪਿਛਲੇ 7 ਸਾਲ ਤੋਂ ਇਹ ਕਾਬਜ਼ ਸੀਗੇ, ਕਿਉਂਕਿ ਡੇਰੇ ਦੀ ਸੇਵਾ ਸਾਡੇ ਪਿੰਡ ਵਾਲਿਆਂ ਵੱਲੋਂ ਹੀ ਦਿੱਤੀ ਗਈ ਸੀ, ਠੀਕ ਹੈ। ਉਸ ਤੋਂ ਬਾਅਦ ਕਿਉਂਕਿ ਉਦੋਂ ਦੋ ਗੁੱਟ ਸੀਗੇ, ਹੁਣ ਸਾਰਾ ਪਿੰਡ ਇਕੱਠਾ, ਇਹਨਾਂ ਨੇ ਸਾਨੂੰ ਇਹ ਗੱਲ ਕਹੀ ਸੀ ਕਿ ਜਦੋਂ ਤੁਸੀਂ ਸਾਰਾ ਪਿੰਡ ਇਕੱਠਾ ਹੋ ਕੇ ਆ ਜਾਓਗੇ, ਅਸੀਂ ਉਦਾਂ ਹੀ ਜਿੱਦਾਂ ਤੁਸੀਂ ਸਾਨੂੰ ਲੈ ਕੇ ਆਏ ਸੀ ਅਸੀਂ ਚਲੇ ਜਾਵਾਂਗੇ। ਬਟ ਜਦੋਂ ਮਾਨਯੋਗ ਅਦਾਲਤਾਂ ਦੇ ਵਿੱਚ ਇਹ ਕੰਮ ਚੱਲ ਗਿਆ, ਅਦਾਲਤ ਨੇ ਵੀ ਸਾਨੂੰ ਇਸ ਚੀਜ਼ ਦਾ ਰਾਈਟ ਦਿੱਤਾ ਕਿ ਤੁਹਾਡੀ ਜਿਹੜੀ 32 ਮੈਂਬਰੀ ਕਮੇਟੀ ਆ ਉਸ ਚੀਜ਼ ਨੂੰ ਦੁਬਾਰਾ ਬਹਾਲ ਕੀਤਾ ਜਾਵੇ।
ਝੰਡਾ ਸਾਹਿਬ ਦੇ ਤੇ ਨਿਸ਼ਾਨ ਸਾਹਿਬ 'ਚ ਕੀ ਫਰਕ ਹੈਗਾ?
ਝੰਡਾ ਸਾਹਿਬ ਤੇ ਨਿਸ਼ਾਨ ਸਾਹਿਬ ਦੇ ਵਿੱਚ ਜਿਹੜੇ ਇਹ ਝੰਡਾ ਸਾਹਿਬ ਸੀਗਾ ਜੀ, ਇਹ ਜਦੋਂ ਬਾਬਾ ਜੀ ਜੀਂਦੇ ਸੀ ਨਾ, ਉਸ ਟਾਈਮ ਦਾ ਇਹ ਇੱਕ ਪਹਿਲਾਂ ਇਹ ਦਰਖਤ ਦਾ ਸੀਗਾ ਇੱਕ ਨਾ। ਤੁਸੀਂ ਪੁਰਾਣੀਆਂ ਤੁਹਾਨੂੰ ਅਸੀਂ ਜਿਹੜੀਆਂ ਫੋਟੋ ਪ੍ਰੋਵਾਈਡ ਕਰਾਂਗੇ, ਇੱਥੇ ਲੋਕਾਂ ਦੀ ਬਹੁਤ ਜ਼ਿਆਦਾ ਮਾਨਤਾ ਸੀ। ਇੱਥੇ ਸਿਹਰੇ ਚੜ੍ਹਾ ਕੇ ਜਾਂਦੇ ਸੀ ਲੋਕੀ, ਚੁੰਨੀਆਂ ਚੜ੍ਹਾ ਕੇ ਜਾਂਦੇ ਸੀ, ਚੂੜੇ ਚੜ੍ਹਾ ਕੇ ਜਾਂਦੇ ਸੀ, ਜਿਹੜਾ ਬੱਚਾ ਨਹੀਂ ਸੀ ਤੁਰਦਾ ਉਹਦੇ ਤੇ ਗਡੀਰਨੇ ਚੜ੍ਹਾ ਕੇ ਜਾਂਦੇ ਸੀ। ਆ ਹੁਣ ਤੁਸੀਂ ਨਜ਼ਰ ਮਾਰੋ, ਇਹਦੇ ਵਿੱਚ ਇਦਾਂ ਦਾ ਕੁਝ ਨਹੀਂ ਦਿਸੂਗਾ ਤੁਹਾਨੂੰ। ਉਹਦਾ ਮਤਲਬ ਇਹੀ ਆ ਕਿ ਇਹ ਜਿਹੜਾ ਝੰਡਾ ਸਾਹਿਬ ਨੂੰ ਨਿਸ਼ਾਨ ਸਾਹਿਬ ਦੇ ਵਿੱਚ ਕਨਵਰਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਹ ਚੋਲਾ ਸੀਗਾ ਇਹਦਾ ਪਹਿਲਾਂ ਜੀ ਭੂਰੇ ਰੰਗ ਦਾ, ਭਗਵੇਂ ਰੰਗ ਦਾ, ਜਿੱਦਾਂ ਸੰਤਾਂ ਦਾ ਹੁੰਦਾ। ਹੁਣ ਹੌਲੀ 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 ਇਹਨਾਂ ਦਾ ਰੰਗ ਵੀ ਜਿਹੜਾ ਉਹ ਚੇਂਜ ਹੁੰਦਾ ਜਾ ਰਿਹਾ, ਠੀਕ ਹੈ। ਇਹ ਖੰਡਾ ਸਾਹਿਬ ਵੀ ਉੱਤੇ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਥੋੜ੍ਹਾ ਇਲਾਕੇ ਨੇ, ਸਾਡਾ ਸਾਰਾ ਇਲਾਕਾ ਨਾਲ ਆ, ਉਹਨਾਂ ਨੇ ਅਪੋਜ਼ ਕੀਤਾ ਇਸ ਚੀਜ਼ ਨੂੰ, ਪਰ ਉਹ ਹੁਣ ਪਾਨ ਦਾ ਪੱਤਾ ਚੜ੍ਹਿਆ ਹੋਇਆ। ਝੰਡਾ ਸਾਹਿਬ ਜਿਹੜਾ ਆ ਉਹ ਇਹ ਆ, ਨਿਸ਼ਾਨ ਸਾਹਿਬ ਇਹ ਆ। ਇਹ ਗ੍ਰੰਥ ਸਾਹਿਬ ਦੇ ਸਾਹਮਣੇ ਜਿੱਦਾਂ ਇਹ ਆ, ਇਹ ਵਿਸਾਖੀ ਤੇ ਇਹਦਾ ਚੋਲਾ ਚੇਂਜ ਹੁੰਦਾ ਜੀ।
ਤੇ ਇਹ ਹੈਗਾ ਜੀ ਜਦੋਂ ਮੇਲਾ ਹੁੰਦਾ ਸਾਡਾ ਮਈ ਦੇ ਵਿੱਚ, ਮਈ ਦੀ ਸੰਗਰਾਂਦ ਦੇ ਵਿੱਚ ਇਹਦਾ ਚੋਲਾ ਸਾਹਿਬ ਚੇਂਜ।
ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲ ਸਾਡੀ ਹੱਥ ਜੋੜ ਕੇ ਇਹੀ ਬੇਨਤੀ ਹੈ, ਸਿਵਲ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਅੱਗੇ, ਕਿ ਜਿਹੜੀ ਸਾਡੀ ਮਾਨਯੋਗ ਅਦਾਲਤ ਨੇ ਜਿਹੜਾ ਸਾਨੂੰ 32 ਮੈਂਬਰੀ ਕਮੇਟੀ ਨੂੰ ਇਹ ਜਿਹੜਾ ਪਹਿਲਾਂ ਅਸੀਂ ਚਲਾਉਂਦੇ ਆ ਰਹੇ ਹਾਂ, ਇਹਨਾਂ ਦੇ ਜਿੰਨੇ ਵੀ ਦਾਅਵੇ ਸੀਗੇ ਉਹ ਖਾਰਜ ਕਰ ਦਿੱਤੇ, ਇਹਨਾਂ ਦੀ ਐਪਲੀਕੇਸ਼ਨ ਖਾਰਜ ਕਰਤੀ ਆ। ਸੋ ਹੁਣ ਦਾਅਵੇਦਾਰ ਜਿਹੜੀ ਆ 32 ਮੈਂਬਰੀ ਸਾਡੀ ਕਮੇਟੀ ਆ, ਉਹ ਜਲਦੀ ਤੋਂ ਜਲਦੀ ਸਾਨੂੰ ਇਸ ਡੇਰੇ ਦੀ ਜਿਹੜੀ ਸੇਵਾ ਆ ਉਹ ਸਾਨੂੰ ਦੁਬਾਰਾ ਵਾਪਸ।
ਇਹਦੇ ਬਾਰੇ ਡਿਪਟੀ ਕਮਿਸ਼ਨਰ ਨਾਲ ਗੱਲ ਹੋਈ ਤੁਹਾਡੀ?
ਸਾਰਿਆਂ ਨਾਲ ਗੱਲ ਹੋਈ ਹੈ ਜੀ।
ਉਹਨਾਂ ਦਾ ਕੀ ਕਹਿਣਾ?
ਮਾਨਯੋਗ ਡੀਸੀ ਸਾਹਿਬ ਨਾਲ, ਕਿਉਂਕਿ ਅੱਜ ਛੁੱਟੀ ਹੋਣ ਕਰਕੇ ਉਹ ਚਲੇ ਗਏ ਸੀ ਚੰਡੀਗੜ੍ਹ। ਸਾਡੇ ਪਿੰਡ ਦੇ ਕੈਬਨਿਟ ਮਿਨਿਸਟਰ ਡਾਕਟਰ ਰਵਜੋਤ ਜੀ ਆ, ਉਹਨਾਂ ਨਾਲ ਵੀ ਸਾਡੀ ਮੀਟਿੰਗ ਹੋ ਚੁੱਕੀ ਆ। ਉਹਨਾਂ ਨੇ ਵੀ ਗਾਂਹ ਅੱਗੇ ਆਪਣੇ ਤੌਰ ਤੇ ਵੀ ਗੱਲ ਕੀਤੀ ਆ। ਉਹਨਾਂ ਨੇ ਸਾਨੂੰ ਇਹੀ ਵਿਸ਼ਵਾਸ ਦਵਾਇਆ ਕਿ ਜਲਦੀ ਤੋਂ ਜਲਦੀ ਇਸ ਚੀਜ਼ ਦਾ ਅਸੀਂ ਨਿਪਟਾਰਾ ਕਰਾਂਗੇ।
ਹਾਂਜੀ, ਇਹ ਜਿਹੜਾ ਡੇਰੇ ਦਾ ਕੀ ਮਹੱਤਤਾ ਹੈਗੀ ਹੈ ਤੇ ਉੱਤੇ ਜਿਹੜਾ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਕਿਹਨਾਂ ਵੱਲੋਂ ਕੀਤੀ ਗਈ ਹੈ?
ਇਹ ਡੇਰੇ ਦਾ ਜਿਹੜਾ ਮਹੱਤਵ ਇਹੋ ਆ ਜੀ, ਬਾਬਾ ਇੱਥੇ ਡੇਰਾ ਜਿਹੜਾ ਆ ਬਾਬਾ ਜਵਾਹਰ ਦਾਸ ਜੀ ਦਾ ਆ ਤੇ ਇਹ ਪਿੰਡ ਦੇ ਹੋਏ ਆ ਸੰਤ, ਸੂਫੀ ਫਕੀਰ ਹੋਏ ਆ। ਇੱਥੇ ਇੱਕ ਚੋਲਾ ਸਾਹਿਬ ਚੜ੍ਹਦਾ ਹੈ, ਨਿਸ਼ਾਨ ਸਾਹਿਬ ਨਹੀਂ ਹੈਗਾ, ਇਹ ਝੰਡਾ ਸਾਹਿਬ ਆ। ਇੱਥੇ ਰੋੜੀ ਪੀਰ ਦੀ ਜਗ੍ਹਾ ਆ। ਇਹ ਜਿਹੜੇ ਧਰਮ ਨੂੰ ਮੰਨਦੇ ਆ, ਇਹ ਕਹਿੰਦੇ ਵੀ ਅਸੀਂ ਸਿੱਖ ਆ, ਉਹਦੇ ਵਿੱਚ ਰੋੜੀ ਪੀਰ ਦੀ ਕੋਈ ਮਾਨਤਾ ਨਹੀਂ ਹੈਗੀ। ਮੈਂ ਵੀ ਸਿੱਖ ਹਾਂ। ਅਸੀਂ ਮੱਥਾ ਚਲੋ ਇਹਨੂੰ ਮੰਨਦੇ ਆ, ਸਾਡਾ ਇਹ ਜਾਣੀ ਕਿ ਲਾ ਲਓ ਵੀ ਇਸ ਪਿੰਡ ਦੇ ਹੋਏ ਆ, ਅਸੀਂ ਇਹਨੂੰ ਮੰਨਣਾ ਆ, ਸਾਡਾ ਫਰਜ਼ ਆ, ਪਰ ਇਹ ਨਹੀਂ ਮੰਨਦੇ। ਜਦੋਂ ਇਹ ਮੰਨਦੇ ਨਹੀਂ, ਫਿਰ ਇਹਨਾਂ ਦਾ ਰਹਿਣ ਦਾ ਵੀ ਫਰਜ਼ ਕੋਈ ਨਹੀਂ ਹੈਗਾ। ਹੁਣ ਇਹ ਰੋੜੀ ਪੀਰ ਨੂੰ ਮੰਨਦੇ ਤਾਂ ਨਹੀਂ, ਉਹਦੀਆਂ ਗੋਲਕਾਂ ਦਾ ਪੈਸਾ ਚੱਕਦੇ ਆ, ਉਹ ਵੀ ਗਲਤ ਆ।
ਪਰ ਗੋਲਕਾਂ ਨੂੰ ਤਾਂ ਪ੍ਰਸ਼ਾਸਨ ਵੱਲੋਂ ਹੁਣ ਜਿਹੜਾ ਵਾ ਸੀਲ ਕਰ ਦਿੱਤਾ ਗਿਆ ਵਾ।
ਨਹੀਂ ਭਾਜੀ, ਹੋਣ ਲੱਗੀਆਂ ਆ, ਪਹਿਲਾਂ 7 ਸਾਲ ਹੋ ਗਏ ਆ, ਉਹ ਗੋਲਕਾਂ ਦਾ ਪੈਸਾ ਇਹੋ ਹੀ ਕੱਢ ਰਹੇ ਆ। ਹੁਣ ਆਹ ਆ ਜਗ੍ਹਾ ਆ, ਇਹ ਵੀ ਜਗ੍ਹਾ, ਉਹ ਪਿੱਛੇ ਤੁਸੀਂ ਸਮਾਧਾਂ ਦੇਖ ਕੇ ਆਏ ਆ, ਉਹ ਵੀ ਆ। ਤੇ ਆਹ ਮੂਰਤੀ ਆ, ਇਹ ਕਹਿੰਦੇ ਮੂਰਤੀ ਆ, ਦੱਸਦੇ ਆ, ਸਾਡੇ ਲਈ ਤਾਂ ਪੂਜਨੀ ਆ, ਪਰ ਇਹਨਾਂ ਲਈ ਮੂਰਤੀ ਆ।
ਝੰਡਾ ਸਾਹਿਬ 'ਚ ਤੇ ਨਿਸ਼ਾਨ ਸਾਹਿਬ 'ਚ ਕੀ ਫਰਕ ਹੈਗਾ ਵਾ?
ਝੰਡਾ ਸਾਹਿਬ ਜਿਹੜਾ ਹੁੰਦਾ ਆ ਉਹ ਗੁਰਦੁਆਰਾ, ਨਿਸ਼ਾਨ ਸਾਹਿਬ ਜਿਹੜਾ ਗੁਰਦੁਆਰਿਆਂ 'ਚ ਹੁੰਦਾ ਆ, ਜਿਹੜਾ ਝੰਡਾ ਸਾਹਿਬ ਆ ਉਹ ਡੇਰਿਆਂ 'ਚ ਹੁੰਦਾ ਆ। ਹੁਣ ਝੰਡਾ ਜਿਹੜਾ ਨਿਸ਼ਾਨ ਸਾਹਿਬ, ਉਹਨੂੰ ਆਪਾਂ ਲਾਹ ਚੜ੍ਹਾ ਨਹੀਂ ਸਕਦੇ, ਇਹਨਾਂ ਨੂੰ ਲਾਹੀਦਾ, ਸਾਲ ਪਿੱਛੋਂ ਲਾਹੁੰਦੇ ਆ, ਫੇਰ ਚੋਲਾ ਸਾਹਿਬ ਦੀ ਸੇਵਾ ਹੁੰਦੀ ਆ, ਫੇਰ ਚੜ੍ਹਾਉਂਦੇ ਆ।
ਉਹ ਤੇ ਜਿਹੜਾ ਖੰਡਾ ਲੱਗਾ ਹੁੰਦਾ।
ਖੰਡਾ ਹੁੰਦਾ ਆ, ਇਹ ਤੇ ਪੱਤਾ ਪੱਤਾ ਆ, ਪਾਨ ਦਾ ਪੱਤਾ ਲੱਗਿਆ ਹੋਇਆ ਇਹ ਤੇ।
ਖੰਡਾ ਲੱਗਾ।
ਹੁਣ ਤੁਹਾਡੀ ਮੰਗ ਕੀ ਹੈ ਪ੍ਰਸ਼ਾਸਨ ਕੋਲੋਂ?
ਸਾਡੀ ਮੰਗ ਇਹ ਹੋਇਆ ਪ੍ਰਸ਼ਾਸਨ ਵੱਲੋਂ ਵੀ ਗੇਟ ਖੋਲ੍ਹੇ ਜਾਣ, ਸਾਰੀ ਸੰਗਤ ਨੂੰ ਮੱਥਾ ਟੇਕਣ ਦੀ ਇਜਾਜ਼ਤ ਹੋਵੇ, ਜਿਹੜਾ ਸਾਡਾ ਰਾਈਟ ਬਣਦਾ ਸਾਨੂੰ ਮਿਲਿਆ ਜਾ।
ਤੇ ਪ੍ਰਸ਼ਾਸਨ ਕਿਉਂ ਨਹੀਂ ਗੇਟ ਖੋਲ੍ਹਦਾ, ਕਿਉਂ ਨਹੀਂ ਪਿੰਡ ਵਾਸੀਆਂ ਨੂੰ ਮੱਥਾ ਟੇਕਣ ਦਿੰਦਾ?
ਉਹ ਤਾਂ ਹੁਣ ਦੇਖਦੇ ਆ ਕਿ ਗੱਲਬਾਤ ਚੱਲ ਰਹੀ ਆ, ਦੇਖਦੇ ਕੀ ਰਿਜ਼ਲਟ ਨਿਕਲਦਾ ਉਸ ਗੱਲ ਦਾ।
ਹਾਂਜੀ ਪ੍ਰਧਾਨ ਜੀ, ਜਿਹੜੀ ਤੁਹਾਡੀ 32 ਮੈਂਬਰੀ ਕਮੇਟੀ ਚੁਣੀ ਗਈ ਆ, ਉਸ ਤੋਂ ਬਾਅਦ ਇੱਥੇ ਜਿਹੜਾ ਵਾ ਦਮਦਮੇ ਟਕਸਾਲ ਵਾਲੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਹੈਗੇ ਆ, ਤੁਹਾਡਾ ਇਹਦੇ ਤੇ ਕੀ ਕਹਿਣਾ ਵਾ?
ਮੇਰਾ ਡਿਸੀਜਨ ਇਹ ਆ ਕਿ 84 ਤੇ 84 ਦੇ ਕੇਸ ਬਣਾ ਚੱਲਿਆ ਸੀਗਾ। ਉਦੋਂ 1987 ਦੇ ਵਿੱਚ ਸੈਸ਼ਨ ਦੇ ਵਿੱਚ ਫੈਸਲਾ ਆਇਆ ਕਿ 32 ਮੈਂਬਰੀ ਕਮੇਟੀ ਪੰਚਾਇਤ ਚੁਣੀ, ਉਹ ਇਹਦੀ ਸੇਵਾ ਕਰੇਗੀ। 87 ਤੋਂ ਲੈ ਕੇ 18 ਤੱਕ 2-2 ਸਾਲ ਵਾਸਤੇ ਕਮੇਟੀ ਬਣਦੀ ਰਹੀ ਹੈ। ਉਹੋ ਹੀ ਇੱਥੇ ਦੀ ਬਾਬਾ ਜਵਾਹਰ ਦਾਸ ਦੀ ਸੇਵਾ ਕਰਦੀ ਰਹੀ ਹੈ। ਕੁਛ 18 ਦੇ ਵਿੱਚ ਕੁਛ ਸਰਦਾਰ ਸ਼ਰਾਰਤੀ ਅਨਸਰ ਸੀਗੇ ਜਿਹੜੇ ਪਿੰਡ ਦੇ, ਜਿਨ੍ਹਾਂ ਨੇ ਧੂਮਨ ਸਾਹਿਬ ਨੂੰ ਸੇਵਾ ਸੌਂਪ ਦਿੱਤੀ।
ਇਸ ਤੋਂ ਬਾਅਦ ਅਦਾਲਤ ਦੇ ਵਿੱਚ ਕੇਸ ਚੱਲ ਗਿਆ। ਜਿਹੜੇ ਮੋਹਤਬਰ ਬੰਦੇ ਸੀ 21, ਉਹਨਾਂ ਦਾ ਕੋਰਟ ਤੇ ਚੈਲੰਜ ਕੀਤਾ, ਉੱਥੋਂ ਵੀ ਅਸੀਂ ਜਿੱਤੇ। ਇਸ ਤੋਂ ਬਾਅਦ ਹੁਣ ਲੋਅਰ ਕੋਰਟ ਦਾ ਕੇਸ ਵੀ ਅਸੀਂ ਜਿੱਤ ਗਏ। ਤੇ ਹੁਣ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਪਿੰਡ ਵਾਸੀਆਂ ਨੂੰ ਜਿਹੜੀ 32 ਮੈਂਬਰੀ ਕਮੇਟੀ, ਜੱਜ ਨੇ ਵੀ ਆਪਣੇ ਫੈਸਲੇ ਦੇ ਵਿੱਚ ਡਿਸੀਜਨ ਦਿੱਤਾ ਹੈ, ਉਹਦੇ 32 ਮੈਂਬਰੀ ਕਮੇਟੀ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਜਾਵੇ।
ਦੇਖੋ, ਇੰਨੀ ਫੋਰਸ ਲਗਾਈ ਗਈ ਹੈ ਡੇਰੇ ਦੇ ਬਾਹਰ, ਕਹਿੰਦੇ ਕਿ ਅੰਦਰ ਵੀ ਨਹੀਂ ਕਿਸੇ ਨੂੰ ਆਉਣ ਦਿੱਤਾ ਜਾਂਦਾ, ਜਦ ਕਿ ਇੱਕ ਡੇਰੇ ਦੇ ਅੰਦਰ ਆਉਣ ਨੂੰ ਕਿਸੇ ਨੂੰ ਰੋਕਿਆ ਨਹੀਂ ਜਾ ਸਕਦਾ, ਲੇਕਿਨ ਪ੍ਰਸ਼ਾਸਨ ਵੱਲੋਂ ਇੰਨੀ ਫੋਰਸ ਨਾਲ ਤੈਨਾਤ ਕੀਤੀ ਗਈ ਹੈ। ਕੀ ਲੱਗਦਾ ਕਿ ਕਿਸੇ ਵੇਲੇ ਕੋਈ ਟਕਰਾਅ ਹੋ ਸਕਦਾ ਵਾ?
ਮੈਂ ਪਿੰਡ ਵਾਸੀਆਂ ਵੱਲੋਂ ਆਪਣੀ ਤਰਫੋਂ ਪ੍ਰਧਾਨ ਹੋਣ ਦੇ ਨਾਤੇ ਵਿਸ਼ਵਾਸ ਦਿਵਾਉਣਾ ਤੁਹਾਨੂੰ ਵੀ, ਮੀਡੀਆ ਵਾਲਿਆਂ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਪਿੰਡ ਵਾਸੀਆਂ ਵੱਲੋਂ ਕੋਈ ਵੀ ਇਹੋ ਜਿਹੀ ਕਾਰਵਾਈ ਅਸੀਂ ਟਕਰਾਅ ਵਾਲੀ ਸਥਿਤੀ ਨਹੀਂ ਪੈਦਾ ਹੋਣ ਦੇਵਾਂਗੇ।
ਪਰ ਪ੍ਰਸ਼ਾਸਨ ਨੇ ਤਾਂ ਬਹੁਤ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਅਗਰ ਦੇਖੀਏ ਤਾਂ ਪ੍ਰਸ਼ਾਸਨ ਵੱਲੋਂ ਬੜੇ
ਉਹਨਾਂ ਵੱਲੋਂ ਥ੍ਰੈਟ ਦੇ ਕੀਤੇ।
ਉਹਨਾਂ ਤਾਂ ਕਰਨੇ ਆ।
ਉਹਨਾਂ ਨੇ, ਪ੍ਰਸ਼ਾਸਨ ਨੇ, ਦੇਖੋ ਹਰੇਕ ਗੌਰਮੈਂਟ ਨੇ ਆਪਣੀ ਤਰਫ ਸੇ ਕੋਈ ਵੀ ਇਹੋ ਜਿਹੀ ਕੋਈ ਹਾਦਸਾ ਨਾ ਹੋਵੇ, ਉਹਦੇ ਪੁਖਤਾ ਪ੍ਰਬੰਧ ਕਰਨ ਦੀ ਉਹਨਾਂ ਦੀ ਜ਼ਿੰਮੇਵਾਰੀ ਹੈ।
ਸਾਡੇ ਕੋਲ 30 ਦਿਨ ਦਾ ਟਾਈਮ ਹੈਗਾ। ਅਸੀਂ ਅਪੀਲ ਅਸੀਂ ਕੀਤੀ ਸੀ, ਕੇਸ ਅਸੀਂ ਕੀਤਾ ਸੀ, ਅਸੀਂ ਅੱਗੇ ਜਾ ਰਹੇ ਹਾਂ। ਇਹ ਤਣਾਅ ਇਹਨਾਂ ਨੇ ਬਣਾਇਆ, ਨਾ ਕਿ ਅਸੀਂ ਬਣਾਇਆ। ਚੜ੍ਹ ਕੇ ਇਹ ਆਇਆ, ਨਾ ਕਿ ਅਸੀਂ ਆਏ ਹਾਂ। ਅਸੀਂ ਤੇ ਆਪਣੇ ਬਚਾਅ ਵਾਸਤੇ ਆ। ਪ੍ਰਸ਼ਾਸਨ ਨੇ ਸਾਡਾ ਬਹੁਤ ਸਾਥ ਦਿੱਤਾ ਜੀ। ਉਸ ਟਾਈਮ ਮੈਨੂੰ ਐਸਪੀ ਡੀਐਸਪੀ ਸਤਿੰਦਰ ਕੁਮਾਰ ਚੱਡਾ ਜੀ, ਉਹਨਾਂ ਦਾ ਫੋਨ ਆਇਆ ਜੀ, ਸਥਿਤੀ ਕਿਹੋ ਜਿਹੀ ਹੈ? ਮੈਂ ਕਿਹਾ ਸਥਿਤੀ ਦੇ ਇਸ ਟਾਈਮ ਸਾਨੂੰ ਮਾਰਨ ਦੀਆਂ ਗੱਲਾਂ ਹੋ ਰਹੀਆਂ। ਕਹਿੰਦਾ ਮੈਂ 2 ਮਿੰਟ ਦੋ, ਮੈਂ 2 ਮਿੰਟਾਂ 'ਚ ਆਇਆ। ਉਹਨਾਂ ਨੇ ਬੜੇ ਸੋਹਣੇ ਤਰੀਕੇ ਨਾਲ, ਖੱਕ ਸਾਹਿਬ ਨੇ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਪ੍ਰੋਟੈਕਸ਼ਨ ਦਿੱਤਾ ਗਿਆ ਤੇ ਇਸ ਸਥਿਤੀ ਨੂੰ ਏਡੀ ਤਣਾਅਪੂਰਨ ਉਹਨਾਂ ਨੇ ਸਾਂਭਿਆ। ਤੇ ਅਸੀਂ ਤੇ ਜਿਹੜੇ ਕਰਦੇ ਪਏ ਆ ਇਹੋ ਜਿਹਾ ਪ੍ਰੋਪੋਗੰਡਾ ਵੀ, ਤੇ ਉਹਨਾਂ ਨੂੰ ਕਹਾਂਗਾ ਤੁਸੀਂ ਆਪਣੇ ਭਾਈ ਘਰਾਂ ਘਰਾਂ 'ਚ ਬੈਠੋ ਬਈ ਤੁਹਾਡਾ ਕੋਈ ਹਜੇ ਰਾਈਟ ਨਹੀਂ ਬਣਦਾ। ਜਿੱਦਣ ਜੇ ਤੁਹਾਡਾ ਰਾਈਟ ਬਣੂਗਾ, ਜਿੱਦਣ ਤੁਸੀਂ ਹਜੇ ਕੇਸ ਜਿੱਤੋਗੇ, ਅਸੀਂ ਅੱਗੇ ਅਪੀਲ ਨਾ ਕਰਾਂਗੇ, ਉਸ ਤੋਂ ਬਾਅਦ ਤੁਸੀਂ ਤੁਹਾਡਾ ਜਿਹੜਾ ਕਾਨੂੰਨੀ ਰਾਈਟ ਇਹ ਆ ਵੀ ਤੁਸੀਂ ਆਪ ਕੇਸ ਕਰੋ, ਸਰਕਾਰ ਨੂੰ ਤੁਸੀਂ ਅਪੀਲ ਕਰੋ ਔਰ ਜੁਡੀਸ਼ਰੀ ਨੂੰ। ਜੁਡੀਸ਼ਰੀ ਤੁਹਾਨੂੰ ਆਪ ਕਬਜ਼ਾ ਦਵਾਊਗੀ। ਤੁਸੀਂ ਆਪ ਕਾਹਤੋਂ ਵੱਟੇ ਲੈ ਕੇ ਜਾਂ ਕਿਰਪਾਨਾਂ ਲੈ ਕੇ ਜਾਂ ਸ਼ਰਾਬੀਆਂ ਲੈ ਕੇ ਆਪ ਕਾਹਤੋਂ ਆ ਰਹੇ, ਕਾਨੂੰਨ ਹੱਥ ਵਿੱਚ ਲੈ ਰਹੇ ਹੋ?
ਤੁਸੀਂ ਦੇਖ ਰਹੇ ਹੋ Star News Punjabi.